ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ Sach Akhian Bhambad Machda Ae, ਉਸ ਵਿੱਚੋਂ ਅਗਲਾ ਨਿਬੰਧ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਇਸ ਨਿਬੰਧ ਦਾ ਸਿਰਲੇਖ ਹੈ Nakli Sharab-Alsi Sharab। ਸਾਲ 2020 ਦੇ ਅਗਸਤ ਮਹੀਨੇ ਪੰਜਾਬ ਦੀ ਸਿਆਸਤ ਵਿੱਚ ਭੁਚਾਲ ਆਇਆ ਹੋਇਆ ਸੀ। ਤਰਨ ਤਾਰਨ ਅਤੇ ਗੁਰਦਾਸਪੁਰ ਜ਼ਿਲ੍ਹਿਆਂ ਵਿੱਚ ਨਕਲੀ ਅਤੇ ਜ਼ਹਿਰੀਲੀ ਸ਼ਰਾਬ ਪੀ ਕੇ ਲਗਭਗ 117 ਬੰਦੇ ਮਰ ਗਏ। ਬਹੁਤ ਸਾਰੇ ਹਸਪਤਾਲਾਂ ਵਿੱਚ ਜ਼ਿੰਦਗੀ ਮੌਤ ਨਾਲ ਜੂਝ ਵੀ ਰਹੇ ਹਨ ਅਤੇ ਇਹ ਮੌਤਾਂ ਦੀ ਗਿਣਤੀ ਵੱਧ ਵੀ ਸਕਦੀ ਹੈ। ਪੰਜਾਬ ਦੀਆਂ ਸਾਰੀਆਂ ਸਿਆਸੀ ਵਿਰੋਧੀ ਪਾਰਟੀਆਂ ਤਾਂ ਸਰਕਾਰ ਨੂੰ ਇਸ ਮੁੱਦੇ ਤੇ ਘੇਰ ਹੀ ਰਹੀਆਂ ਹਨ, ਪਰ ਕਾਂਗਰਸ ਪਾਰਟੀ ਦੇ ਅੰਦਰੋਂ ਵੀ ਵਿਰੋਧੀ ਸੁਰਾਂ ਉੱਠਣ ਲੱਗ ਪਈਆਂ ਹਨ। ਜਿਹੜਾ ਕੈਪਟਨ ਗੁਟਕਾ ਸਾਹਿਬ ਜੀ ਦੀ ਸਹੁੰ ਖਾ ਕੇ ਕਹਿੰਦਾ ਸੀ ਕਿ ਮੇਰੀ ਸਰਕਾਰ ਬਣਾਓ, ਮੈਂ ਇੱਕ ਹਫ਼ਤੇ ਦੇ ਅੰਦਰ ਪੰਜਾਬ ਵਿੱਚੋਂ ਨਸ਼ੇ ਖਤਮ ਕਰ ਦਿਆਂਗਾ, ਹੁਣ ਕਹਿੰਦਾ ਕਿ ਮੈਂ ਨਸ਼ੇ ਖਤਮ ਕਰਨ ਲਈ ਨਹੀਂ ਸੀ ਕਿਹਾ, ਮੈਂ ਕਿਹਾ ਸੀ ਕਿ ਮੈਂ ਨਸ਼ਿਆਂ ਦਾ ਲੱਕ ਤੋੜ ਕੇ ਰੱਖ ਦਿਆਂਗਾ। ਉਸ ਦੀ ਸਰਕਾਰ ਬਣਾਉਣ ਤੋਂ ਬਾਅਦ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗੇ ਜਿਹੇ ਮਹਿਸੂਸ ਕਰ ਰਹੇ ਹਨ। ਹੈਰਾਨੀ ਵਾਲੀ ਗੱਲ ਇਹ ਹੈ ਕਿ ਸਰਕਾਰ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੀ। ਸਿਰਫ ਸਰਕਾਰ ਹੀ ਨਹੀਂ, ਅਸੀਂ ਪੰਜਾਬੀ ਕਿਹੜਾ ਸ਼ਰਾਬ ਨੂੰ ਨਸ਼ਾ ਮੰਨਦੇ ਹਾਂ? ਪਹਿਲਾਂ ਅਸੀਂ ਚਾਹ ਨੂੰ ਨਸ਼ਾ ਮੰਨਦੇ ਸੀ, ਫਿਰ ਹੌਲੀ-ਹੌਲੀ ਚਾਹ ਨੂੰ ਆਪਣੇ ਖਾਣੇ ਦੀ ਲਿਸਟ ਵਿੱਚ ਸ਼ਾਮਲ ਕਰ ਲਿਆ। ਹੁਣ ਸ਼ਰਾਬ ਨੂੰ ਵੀ ਲਗਭਗ ਅਪਣਾ ਹੀ ਲਿਆ ਹੈ। ਇਸ ਲਈ ਜਿੰਨੀਆਂ ਵੀ ਪਾਰਟੀਆਂ ਨੇ ਵਿਰੋਧ ਕੀਤਾ ਹੈ, ਨਕਲੀ ਸ਼ਰਾਬ ਦਾ ਹੀ ਕੀਤਾ ਹੈ, ਅਸਲੀ ਦਾ ਨਹੀਂ। ਇਸ ਵਿਸ਼ੇ ਤੇ ਮੈਂ ਇਸੇ ਕਾਲਮ Sach Akhian Bhambad Machda Ae ਅਧੀਨ ਦੋ ਲੇਖ ਲਿਖ ਚੁੱਕਾ ਹਾਂ, ਸ਼ਰਾਬੀਆਂ ਦੇ ਕਿੱਸੇ ਭਾਗ 1 ਅਤੇ ਸ਼ਰਾਬੀਆਂ ਦੇ ਕਿੱਸੇ ਭਾਗ ਦੂਜਾ।
ਇਹ ਦੋਵੇਂ ਲੇਖ ਜਲੰਧਰ ਤੋਂ ਛਪਦੇ ਵੀਕਲੀ ਅਖਬਾਰ ਆਪਣੀ ਮਿੱਟੀ ਵਿੱਚ ਛਪ ਚੁੱਕੇ ਹਨ। ਮੈਂ ਬਹੁਤ ਸਾਰੀਆਂ ਗੱਲਾਂ ਇਹਨਾਂ ਲੇਖਾਂ ਵਿੱਚ ਕੀਤੀਆਂ ਹਨ। ਮੈਂ ਹੁਣ ਉਹਨਾਂ ਗੱਲਾਂ ਨੂੰ ਦੁਹਰਾਵਾਂਗਾ ਨਹੀਂ, ਕੁਝ ਹੋਰ ਵੱਖਰੀਆਂ ਗੱਲਾਂ ਆਪਣੇ ਪਿਆਰੇ ਪਾਠਕਾਂ ਨਾਲ ਕਰਾਂਗਾ। ਪਹਿਲੀ ਗੱਲ ਇਹ ਕਿ ਪੰਜਾਬ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਅਸਲੀ ਸ਼ਰਾਬ ਦਾ ਵਿਰੋਧ ਇਸ ਲਈ ਨਹੀਂ ਕਰ ਰਹੀਆਂ ਕਿਉਂਕਿ ਹਰ ਪਾਰਟੀ ਸੋਚਦੀ ਹੈ ਕਿ ਕਿਸੇ ਦਿਨ ਸਾਡੀ ਸਰਕਾਰ ਬਣ ਗਈ ਤਾਂ ਸਾਨੂੰ ਵੱਧ ਕਮਾਈ ਇਸੇ ਅਸਲੀ ਸ਼ਰਾਬ ਤੋਂ ਹੀ ਹੋਣੀ ਹੈ। ਇਸ ਦੀ ਉਦਾਹਰਨ ਇਸ ਤੋਂ ਮਿਲਦੀ ਹੈ ਕਿ ਲਾਕਡਾਊਨ ਤੋਂ ਬਾਅਦ ਜੇ ਕੋਈ ਅਦਾਰਾ ਪਹਿਲਾਂ ਖੁੱਲ੍ਹਿਆ ਤਾਂ ਉਹ ਸ਼ਰਾਬ ਦੇ ਠੇਕੇ ਹੀ ਸਨ। ਸਰਕਾਰ ਨੇ ਖੁਦ ਮੰਨਿਆ ਕਿ ਸ਼ਰਾਬ ਦੀ ਕਮਾਈ ਤੋਂ ਬਿਨਾਂ ਤਾਂ ਸਾਡੇ ਤੱਪੜ ਹੀ ਰੁਲ ਗਏ। ਨਾਲੇ ਸਾਰੀਆਂ ਸਿਆਸੀ ਪਾਰਟੀਆਂ ਦੇ ਲੀਡਰ ਸੋਮ ਰਸ ਦਾ ਸਵਾਦ ਚੱਖਦੇ ਹਨ। ਕੋਈ ਇੱਕਾ ਦੁੱਕਾ ਹੀ ਗੁਰੂ ਦਾ ਪਿਆਰਾ ਬਚਿਆ ਹੋਇਆ ਹੈ। ਸਾਰੀਆਂ ਪਾਰਟੀਆਂ ਰੌਲਾ ਪਾਉਂਦੀਆਂ ਕਿ 117 ਮਰ ਗਏ, 117 ਮਰ ਗਏ। ਮੈਂ ਇਹਨਾਂ ਨੂੰ ਪੁੱਛਦਾ ਕਿ ਅਸਲੀ ਸ਼ਰਾਬ ਪੀ ਕੇ ਹਰ ਰੋਜ਼ ਪੰਜਾਬੀ ਕਿੰਨੇ ਮਰਦੇ ਹਨ? ਉਹਨਾਂ ਦੀ ਗਿਣਤੀ ਕਿਉਂ ਨਹੀਂ ਕੋਈ ਕਰਦਾ? ਨਕਲੀ ਸ਼ਰਾਬ ਆਈ ਕਿੱਥੋਂ ਅਤੇ ਕਿਉਂ ਆਈ? ਅਸਲੀ ਸ਼ਰਾਬ ਅਸਲੀ ਚੀਜ਼ ਦੀ ਹੀ ਨਕਲੀ ਚੀਜ਼ ਬਣ ਸਕਦੀ ਹੈ। ਲਾਕਡਾਊਨ ਦੌਰਾਨ ਸਰਕਾਰ ਨੇ ਸ਼ਰਾਬ ਮਹਿੰਗੀ ਕਰ ਦਿੱਤੀ। ਆਮ ਦਿਹਾੜੀਦਾਰ ਤੋਂ ਉਸ ਨੂੰ ਖਰੀਦਣਾ ਸਮਰੱਥਾ ਤੋਂ ਬਾਹਰ ਹੋ ਗਿਆ। ਫਿਰ ਨਕਲੀ ਤੇ ਸਸਤੀ ਸ਼ਰਾਬ ਦੀ ਮੰਗ ਵਧੀ। ਆਮ ਦਿਹਾੜੀਦਾਰ ਬੰਦਾ ਤਾਂ ਘੜੀ ਦੀ ਘੜੀ ਦਿਲ ਪਰਚਾਉਣ ਲਈ ਜਾਂ ਆਪਣਾ ਭੁੱਸ ਪੂਰਾ ਕਰਨ ਲਈ ਆਪਣੀ ਜੇਬ ਮੁਤਾਬਕ ਹੀ ਸਾਧਨ ਲੱਭਦਾ ਹੈ। ਹੁਣ ਵੱਡੇ ਵੱਡਿਆਂ ਬੰਦਿਆਂ ਦੇ ਸਟੈਂਡਰਡ ਵੀ ਵੱਡੇ ਹੁੰਦੇ ਹਨ। ਸਾਡੇ ਹੀ ਸਮਾਜ ਦਾ ਇੱਕ ਅਫਸਰ ਬਾਬੂ ਆਪਣੀ ਸ਼ੇਖੀ ਮਾਰਦਿਆਂ ਆਖਦਾ ਹੁੰਦਾ ਕਿ ਅਸੀਂ ਜਦੋਂ ਠੇਕੇ 'ਤੇ ਜਾਈਦਾ ਤਾਂ ਸਾਡੀ ਉਂਗਲੀ ਸਭ ਤੋਂ ਉੱਪਰ ਅਤੇ ਸਭ ਤੋਂ ਮਹਿੰਗੀ ਸ਼ਰਾਬ ਦੀ ਬੋਤਲ 'ਤੇ ਹੀ ਜਾ ਕੇ ਰੁਕਦੀ ਹੈ। ਆਹ ਮੂਤ ਪਲੰਗ ਜਿਹੀ ਤੇ ਸਸਤੀ ਸ਼ਰਾਬ ਤਾਂ ਲੱਲੀ ਛੱਲੀ ਲੋਕ ਹੀ ਪੀਂਦੇ ਆ। ਜਦੋਂ ਇਹਨਾਂ ਲੱਲੀਆਂ ਛੱਲੀਆਂ ਦੇ ਉਹ ਮੂਤ ਪਲੰਗ ਸ਼ਰਾਬ ਵੀ ਪਹੁੰਚ ਤੋਂ ਬਾਹਰ ਹੋ ਗਈ ਤਾਂ ਫਿਰ ਉਹਨਾਂ ਨੂੰ ਬਲੈਕਰਾਂ ਵੱਲੋਂ ਪਹੁੰਚਾਈ ਗਈ 20-20 ਰੁਪਏ ਦੀ ਥੈਲੀ ਹੀ ਜ਼ਿਆਦਾ ਮੁਨਾਸਬ ਲੱਗੀ। ਪੰਜਾਬ ਵਿੱਚ ਨਕਲੀ ਸ਼ਰਾਬ ਦਾ ਧੰਦਾ ਵੱਡੇ ਪੈਮਾਨੇ 'ਤੇ ਫੈਲ ਚੁੱਕਾ ਹੈ। ਬਲੈਕਰ ਆਪਣਾ ਮੁਨਾਫਾ ਵਧਾਉਣ ਲਈ ਕੈਮੀਕਲਾਂ ਦੀ ਵਰਤੋਂ ਕਰਨ ਲੱਗ ਪਏ ਹਨ। ਇਸ ਦਾ ਹੀ ਸਿੱਟਾ ਹੈ ਕਿ ਇਹ ਮੌਤਾਂ ਹੋ ਗਈਆਂ ਹਨ।
ਅਗਸਤ ਮਹੀਨੇ ਦੀ ਹਰ ਸਾਲ ਗੁੱਗਾ ਨੌਮੀ ਭਾਵ ਨਾਗ ਪੰਚਮੀ ਮਨਾਈ ਜਾਂਦੀ ਹੈ। ਸਾਡੇ ਚਮਾਰ ਭਰਾ ਤੇ ਬਾਲਮੀਕੀ ਭਰਾ ਹੀ ਗੁੱਗੇ ਭਾਵ ਨਾਗ ਦੇਵਤੇ ਦੀ ਪੂਜਾ ਕਰਦੇ ਹਨ। ਗੁੱਗਾ ਨੌਮੀ ਤੋਂ ਕਈ ਦਿਨ ਪਹਿਲਾਂ ਉਹ ਟੋਲੀਆਂ ਬਣਾ ਕੇ ਪਿੰਡ-ਪਿੰਡ ਰਾਸ਼ਨ ਅਤੇ ਰੁਪਏ ਮੰਗਦੇ ਹਨ ਤੇ ਫਿਰ ਉਹ ਉਸ ਰਾਸ਼ਨ ਤੇ ਪੈਸਿਆਂ ਦਾ ਲੰਗਰ ਲਾਉਂਦੇ ਹਨ। ਫਿਰ ਘਰ ਘਰ ਰਾਤ ਜਗਾ ਭਾਵ ਗਾ ਕੇ ਕਥਾ ਵੀ ਹੁੰਦੀ ਹੈ। ਉਸ ਘਰ ਵਾਲੇ ਟੋਲੀ ਨੂੰ ਲੰਗਰ ਛਕਾਉਂਦੇ ਹਨ। ਗੁੱਗੇ ਦੀ ਪੂਜਾ ਦੇ ਨਾਲ ਨਾਲ ਭੈਰੋਂ ਦੀ ਵੀ ਪੂਜਾ ਕੀਤੀ ਜਾਂਦੀ ਹੈ। ਭੈਰੋਂ ਨੂੰ ਸ਼ਰਾਬ ਦਾ ਧੂਪ ਪਾ ਕੇ ਪੂਜਿਆ ਜਾਂਦਾ ਹੈ। ਥੋੜ੍ਹੀ ਜਿਹੀ ਸ਼ਰਾਬ ਦਾ ਧੂਪ ਛਿੱਟਾ ਮਾਰ ਕੇ ਪਾ ਕੇ ਬਾਕੀ ਸ਼ਰਾਬ ਗੁੱਗਾ ਟੋਲੀ ਆਪ ਪੀਂਦੀ ਹੈ। ਟੋਲੀ ਦੇ ਬਹੁਤੇ ਮੈਂਬਰ ਸ਼ਰਾਬ ਨਾਲ ਲੁੜਕਦੇ ਘਰਾਂ ਨੂੰ ਮੁੜਦੇ ਹਨ। ਇਹ ਭੈਰੋਂ ਕੌਣ ਹੈ? ਹਿੰਦੂ ਮਿਥਿਹਾਸਕ ਕਥਾ ਮੁਤਾਬਕ ਆਰੀਅਨ ਔਰਤ ਵੈਸ਼ਨੋ ਦੇਵੀ ਅਤੇ ਅਸੁਰ ਰਾਜੇ ਭੈਰੋਂ ਦੀ ਲੜਾਈ ਹੋਈ ਅਤੇ ਵੈਸ਼ਨੋ ਦੇਵੀ ਨੇ ਆਪਣੀਆਂ ਦੈਵੀ ਸ਼ਕਤੀਆਂ ਨਾਲ ਭੈਰੋਂ ਨੂੰ ਕਤਲ ਕਰ ਦਿੱਤਾ। ਉਸਨੇ ਮਰਦੇ ਮਰਦੇ ਨੇ ਵੈਸ਼ਨੋ ਦੇਵੀ ਤੋਂ ਬਚਨ ਲਿਆ ਕਿ ਮੇਰੀ ਪੂਜਾ ਦੌਰਾਨ ਸ਼ਰਾਬ ਦਾ ਧੂਪ ਤੇ ਪਸ਼ੂ ਬਲੀ ਦਿੱਤੀ ਜਾਵੇ। ਹੁਣ ਸ਼ਰਾਬ ਪੀਣ ਦਾ ਬਹਾਨਾ ਬਣਾਉਣ ਵਾਲੀਆਂ ਟੋਲੀਆਂ ਨੂੰ ਭਲਾ ਕੌਣ ਸਮਝਾਵੇ ਕਿ ਅਸੁਰ ਲੋਕ ਤਾਂ ਸ਼ਰਾਬ ਪੀਂਦੇ ਹੀ ਨਹੀਂ ਸਨ, ਤਾਂ ਫਿਰ ਉਹ ਭੈਰੋਂ ਕਿਵੇਂ ਕਹਿ ਸਕਦੇ ਸਨ ਕਿ ਮੇਰੇ ਮਨ ਤੇ ਸ਼ਰਾਬ ਦਾ ਧੂਪ ਪਾਇਆ ਜਾਵੇ? ਕਹਿੰਦੇ ਹਨ ਕਿ ਜਦੋਂ 5500 ਸਾਲ ਪਹਿਲਾਂ ਮੱਧ ਏਸ਼ੀਆ ਤੋਂ ਆਰੀਅਨ ਲੋਕ ਭਾਰਤ ਆਏ ਤਾਂ ਇੱਥੇ ਸਿੰਧੂ ਘਾਟੀ ਦੀ ਸੱਭਿਅਤਾ ਉਸਾਰਨ ਵਾਲੇ ਅਸੁਰ ਰਾਜਿਆਂ ਦਾ ਰਾਜ ਸੀ। ਆਰੀਅਨ ਲੋਕਾਂ ਨੇ ਆਪਣੇ ਗ੍ਰੰਥਾਂ ਵਿੱਚ ਆਪਣੇ ਆਪ ਨੂੰ ਸੁਰ ਸ਼ਰਾਬ ਭਾਵ ਸ਼ਰਾਬ ਪੀਣ ਵਾਲੇ ਕਿਹਾ ਅਤੇ ਇੱਥੋਂ ਦੇ ਮੂਲ ਵਾਸੀਆਂ ਨੂੰ ਅਸੁਰ ਭਾਵ ਸ਼ਰਾਬ ਨਾ ਪੀਣ ਵਾਲੇ ਕਿਹਾ। ਇਹ ਸਾਡੇ ਲੋਕਾਂ ਦੀ ਅਗਿਆਨਤਾ ਹੀ ਕਹੀ ਜਾ ਸਕਦੀ ਹੈ ਜੋ ਅੱਜ ਤੱਕ ਆਪਣੇ ਇਤਿਹਾਸ ਅਤੇ ਮਿਥਿਹਾਸ ਨੂੰ ਨਹੀਂ ਜਾਣ ਸਕੇ। ਮਾਲਵੇ ਤੋਂ ਮੇਰੇ ਇੱਕ ਮਿੱਤਰ ਦਾ ਮੈਨੂੰ ਫੋਨ ਆਇਆ। ਕਹਿੰਦਾ ਸਾਡੇ ਪਿੰਡ ਵਿੱਚ ਇੱਕ ਮੁਸਲਮਾਨਾਂ ਦਾ ਇੱਕ ਮੰਦਬੁੱਧੀ ਬੱਚਾ ਭਾਵ ਮਸਤ ਜਿਹਾ ਬੱਚਾ ਸ਼ਰਾਬ ਪੀ ਕੇ ਮਰ ਗਿਆ। ਲੋਕਾਂ ਨੇ ਉਸ ਦੀ ਕਬਰ ਤੇ ਸ਼ਰਾਬ ਚੜਾਉਣੀ ਸ਼ੁਰੂ ਕਰ ਦਿੱਤੀ। ਲੋਕਾਂ ਲਈ ਉਹ ਹੁਣ ਪੀਰ ਬਣ ਗਿਆ ਹੈ। ਉਸ ਦੀ ਕਬਰ ਤੇ ਹਰ ਸਾਲ ਮੇਲਾ ਲੱਗਦਾ ਹੈ, ਸ਼ਰਾਬ ਚੜ੍ਹਦੀ ਹੈ। ਸ਼ਰਾਬ ਪੀਣ ਵਾਲਿਆਂ ਦੀਆਂ ਕੁਝ ਦਿਨ ਮੌਜਾਂ ਲੱਗੀਆਂ ਰਹਿੰਦੀਆਂ ਹਨ। ਧਰਮ ਦਾ ਮਾਮਲਾ ਹੈ, ਭਲਾ ਹੁਣ ਬੋਲੇ ਕੌਣ? ਇਸਲਾਮ ਵਿੱਚ ਸ਼ਰਾਬ ਹਰਾਮ ਹੈ। ਲੋਕਾਂ ਨੂੰ ਇਹ ਗਿਆਨ ਧਰਮ ਦੇ ਠੇਕੇਦਾਰ ਵੀ ਨਹੀਂ ਦੇ ਰਹੇ।
ਕਪੂਰਥਲਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਵੀ ਇੱਕ ਡੇਰੇ ਵਿੱਚ ਸ਼ਰਾਬ ਪ੍ਰਸ਼ਾਦ ਦੇ ਰੂਪ ਵਿੱਚ ਚੜ੍ਹਦੀ ਹੈ। ਧਰਮ ਦਾ ਡਰ ਕਿਸੇ ਨੂੰ ਵੀ ਬੋਲਣ ਨਹੀਂ ਦੇ ਰਿਹਾ। ਇੱਕ ਵਾਰ ਇੱਕ ਲੇਖ ਵਿੱਚ ਰਾਧਾ ਸਵਾਮੀਆਂ ਤੇ ਕੁਝ ਮੈਂ ਸਵਾਲ ਕਰ ਦਿੱਤੇ। ਰਾਧਾ ਸੁਆਮੀ ਲੋਕ ਮੇਰੇ ਮਗਰ ਪੈ ਗਏ। ਉਹਨਾਂ ਮੇਰੇ ਖਿਲਾਫ ਬਹੁਤ ਪ੍ਰੋਪੇਗੈਂਡਾ ਕੀਤਾ। ਮੈਂ ਇੱਕ ਰਾਧਾ ਸੁਆਮੀ ਭਾਵ ਸਤਸੰਗੀ ਦੇ ਘਰ ਕਿਸੇ ਕੰਮ ਗਿਆ। ਉਸ ਘਰ ਦੀ ਬੀਬੀ ਮੈਨੂੰ ਕਹਿਣ ਲੱਗੀ ਕਿ ਰਾਣਿਆ, ਸਾਨੂੰ ਕਿਸੇ ਗੁਰਪੀਰ ਦੀ ਬਦਨਾਮੀ ਨਹੀਂ ਕਰਨੀ ਚਾਹੀਦੀ। ਉਸ ਨੂੰ ਮੇਰੇ ਉਸ ਲੇਖ ਦਾ ਹੀ ਤੜਿੰਗ ਲੱਗਾ ਹੋਇਆ ਸੀ। ਮੈਂ ਉਸ ਬੀਬੀ ਨੂੰ ਪੁੱਛਿਆ ਕਿ ਭਾਬੀ ਜੀ, ਤੁਸੀਂ ਪਿਛਲੇ ਐਤਵਾਰ ਪਿੰਡ ਦੇ ਉਸ ਰਾਧਾ ਸੁਆਮੀ ਵਿਅਕਤੀ ਦੀ ਕੁੜੀ ਦੇ ਵਿਆਹ ਤੇ ਗਏ ਸੀ? ਉਹ ਬੀਬੀ ਉਧੜ ਪਈ ਤੇ ਕਹਿਣ ਲੱਗੀ, ਰਾਣਿਆ, ਹਾਏ ਕਾਹਦਾ ਮੈਂ ਵਿਆਹ ਤੇ ਚਲੇ ਗਈ, ਮੇਰਾ ਤਾਂ ਮਨ ਹੀ ਖਰਾਬ ਹੋ ਗਿਆ। ਉੱਥੇ ਪੈਲਸ ਵਿੱਚ ਨਾ ਤਾਂ ਮੀਟ ਦਾ ਪਤਾ ਲੱਗੇ ਤੇ ਨਾ ਹੀ ਸ਼ਰਾਬ ਦਾ ਪਤਾ ਲੱਗੇ। ਸ਼ਰਾਬ ਤਾਂ ਪਾਣੀ ਵਾਂਗ ਵਰਤਦੀ ਸੀ। ਕਿਸੇ ਗੁਰੂ ਵਾਲੇ ਨੂੰ ਇੱਦਾਂ ਨਹੀਂ ਕਰਨੀ ਚਾਹੀਦੀ। ਮੈਂ ਕਿਹਾ, ਭਾਬੀ ਜੀ, ਉਹ ਕੁੜੀ ਦਾ ਪਿਓ ਤਾਂ ਤੁਹਾਡਾ ਗੁਰੂ ਭਾਈ ਹੈ, ਤੁਸੀਂ ਕਿਉਂ ਇਤਰਾਜ਼ ਕਰਦੇ ਹੋ? ਉਹ ਕਹਿੰਦੀ, ਗੁਰੂ ਥੋੜ੍ਹੋ ਕਹਿੰਦਾ ਕਿ ਸ਼ਰਾਬ ਪੀਓ ਤੇ ਪਿਲਾਓ, ਮੀਟ ਖਾਓ ਤੇ ਖਿਲਾਓ। ਮੈਂ ਕਿਹਾ, ਭਾਬੀ ਜੀ, ਹੁਣ ਦੱਸੋ ਕਿ ਤੁਹਾਡੇ ਗੁਰੂ ਦੀ ਬਦਨਾਮੀ ਕੌਣ ਕਰਦਾ ਹੈ? ਜੇ ਮੈਂ ਇੱਦਾਂ ਦੇ ਧਾਰਮਿਕ ਪਖੰਡੀਆਂ ਨੂੰ ਨੰਗਿਆਂ ਕਰਦਾ ਤਾਂ ਕਸੂਰਵਾਰ ਮੈਂ ਥੋੜ੍ਹੋ ਹਾਂ। ਬਟਾਲੇ ਦੇ ਇੱਕ ਪਿੰਡ ਵਿਚਲੇ ਗੁਰਦੁਆਰਾ ਸਾਹਿਬ ਦਾ ਇੱਕ ਗ੍ਰੰਥੀ ਭਾਈ ਦੇਸੀ ਭਾਵ ਨਕਲੀ ਸ਼ਰਾਬ ਵੇਚਣ ਦਾ ਧੰਦਾ ਕਰਦਾ ਸੀ। ਉਸ ਨੇ ਸ਼ਰਾਬ ਦੀ ਵੱਡੀ ਸਾਰੀ ਟੈਂਕੀ ਨੂੰ ਆਪਣੇ ਬਾਥਰੂਮ ਵਿਚਲੀ ਕੰਧ ਵਿੱਚ ਚਣਵਾ ਰੱਖਿਆ ਹੋਇਆ ਸੀ। ਉਸ ਟੈਂਕੀ ਵਿੱਚ ਉਸ ਨੇ ਇੱਕ ਪਾਈਪ ਨੂੰ ਪਾ ਕੇ ਬਾਹਰ ਕੱਢਿਆ ਹੋਇਆ ਸੀ। ਜਿਹੜਾ ਵੀ ਉਸ ਤੋਂ ਸ਼ਰਾਬ ਲੈਣ ਆਉਂਦਾ ਸੀ, ਉਹ ਚੋਰੀ ਨਾਲ ਬਾਥਰੂਮ ਵਿੱਚ ਜਾ ਕੇ ਪਾਈਪ ਮੂੰਹ ਵਿੱਚ ਲੈ ਕੇ ਸੂਟਾ ਖਿੱਚਦਾ ਸੀ। ਜਿਵੇਂ ਕਿ ਸਕੂਟਰਾਂ ਤੋਂ ਤੇਲ ਕੱਢਣ ਵੇਲੇ ਅਸੀਂ ਪਾਈਪ ਮੂੰਹ ਵਿੱਚ ਪਾ ਕੇ ਸੂਟਾ ਮੂੰਹ 'ਚ ਨੂੰ ਖਿੱਚਦੇ ਹਾਂ, ਇਵੇਂ ਹੀ ਬੋਤਲ ਭਰਦਾ ਸੀ ਤੇ ਗਾਹਕ ਨੂੰ ਦੇ ਦਿੰਦਾ ਸੀ। ਕਿਸੇ ਨੂੰ ਉਸ ਦੀ ਚਲਾਕੀ ਦਾ ਪਤਾ ਨਹੀਂ ਸੀ ਲੱਗਦਾ। ਇਸੇ ਤਰ੍ਹਾਂ ਉਹ ਲੰਮੇ ਸਮੇਂ ਤੋਂ ਇਹ ਧੰਦਾ ਕਰਦਾ ਆ ਰਿਹਾ ਸੀ। ਫਿਰ ਜਿਵੇਂ ਕਹਾਵਤ ਹੈ ਕਿ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਉਹ ਪੁਲਿਸ ਦੇ ਅੜਿੱਕੇ ਆ ਗਿਆ ਤੇ ਸਾਰੀ ਪੋਲ ਖੁੱਲ੍ਹ ਗਈ। ਹੁਣ ਸਿੱਖੀ ਸਿੱਖੀ ਦਾ ਰੌਲਾ ਪਾਉਣ ਵਾਲੇ ਵੀ ਇਹਨਾਂ ਘਟਨਾਵਾਂ ਸੰਬੰਧੀ ਕੁਝ ਨਹੀਂ ਬੋਲਦੇ। ਬੋਲਣ ਵੀ ਕੀ? ਪੰਜਾਬੀ ਦੀ ਇੱਕ ਕਹਾਵਤ ਇਹ ਵੀ ਹੈ ਕਿ ਚੋਰ ਦੀ ਮਾਂ ਕੋਠੀ 'ਚ ਮੂੰਹ। ਇੱਕ ਵਾਰ ਸਾਡੇ ਪਿੰਡ ਦੇ ਗੁਰਦੁਆਰੇ ਅਨਾਉਂਸਮੈਂਟ ਹੋਈ ਕਿ ਗੁਰਦੁਆਰੇ ਗੁਰਸਿੱਖਾਂ ਦੀ ਕਮੇਟੀ ਚੁਣਨੀ ਹੈ, ਇਸ ਲਈ ਸਾਰੇ ਪਿੰਡ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰਦੁਆਰਾ ਸਾਹਿਬ ਪਹੁੰਚੋ। ਮੈਂ ਸਵੇਰੇ ਸਵੇਰੇ ਸਾਈਕਲ ਤੇ ਕ੍ਰਾਂਤੀ ਸਕੂਲ ਨੂੰ ਜਾ ਰਿਹਾ ਸੀ। ਅਨਾਉਂਸਮੈਂਟ ਸੁਣ ਕੇ ਮੈਂ ਆਪਣਾ ਸਾਈਕਲ ਗੁਰਦੁਆਰੇ ਵੱਲ ਨੂੰ ਮੋੜ ਲਿਆ। ਮੈਂ ਸੋਚਿਆ ਕਿ ਚਲੋ ਇਹ ਤਾਂ ਦੇਖੀਏ ਕਿ ਪਿੰਡ ਵਿੱਚ ਕਿੰਨੇ ਕੁ ਗੁਰਸਿੱਖ ਆ ਤੇ ਕਿੰਨੇ ਕੁ ਮਨਮੁਖ ਆ। ਮੈਂ ਗੁਰਦੁਆਰੇ ਅੰਦਰ ਵੜ ਗਿਆ। ਵਿਹੜੇ ਵਿੱਚ ਪਿੰਡ ਦੇ ਕਾਫੀ ਲੋਕ ਜਮ੍ਹਾਂ ਸਨ। ਇੱਕ ਨੌਜਵਾਨ ਖੜਾ ਲੋਕਾਂ ਨੂੰ ਸੰਬੋਧਨ ਹੋ ਕੇ ਬੋਲ ਰਿਹਾ ਸੀ, ਜਿਹੜਾ ਖੁਦ ਨਸ਼ਈ ਸੀ। ਉਸਨੇ ਹੀ ਅਨਾਉਂਸਮੈਂਟ ਕੀਤੀ ਸੀ। ਮੈਂ ਉਸ ਇਕੱਠ ਚੋਂ ਉੱਠ ਕੇ ਉਸ ਨੌਜਵਾਨ ਨੂੰ ਪੁੱਛਿਆ, ਗੁਰਸਿੱਖ ਪਿੰਡ ਚੋਂ ਹੀ ਲੈਣੇ ਆ ਜਾਂ ਬਾਹਰਲੇ ਪਿੰਡਾਂ ਚੋਂ ਵੀ ਲਏ ਜਾ ਸਕਦੇ ਹਨ? ਉਹ ਬੋਲਿਆ, ਪਿੰਡ ਦੇ ਗੁਰਦੁਆਰੇ ਦੀ ਕਮੇਟੀ ਚੁਣਨੀ ਆ ਤੇ ਗੁਰਸਿੱਖ ਪਿੰਡ ਚੋਂ ਹੀ ਚਾਹੀਦੇ ਆ। ਮੈਂ ਦੁਬਾਰਾ ਫਿਰ ਉੱਠਿਆ ਤੇ ਬੋਲਿਆ, ਜਿਹੜਾ ਆਪਣੇ ਆਪ ਨੂੰ ਪੂਰਨ ਗੁਰਸਿੱਖ ਮੰਨਦਾ ਉਹ ਉੱਠ ਕੇ ਖੜਾ ਹੋਵੇ, ਉਸ ਨੂੰ ਕਮੇਟੀ ਵਿੱਚ ਪਾਈਏ। ਮੈਂ ਕਹਿ ਕੇ ਬੈਠ ਗਿਆ। ਕਿੰਨਾ ਚਿਰ ਮੌਜੂਦ ਲੋਕਾਂ ਵਿੱਚ ਘੁਸਰ ਮੁਸਰ ਹੁੰਦੀ ਰਹੀ, ਪਰ ਉੱਠਿਆ ਕੋਈ ਨਾ। ਉੱਠਦਾ ਵੀ ਕੋਈ ਕਿੱਦਾਂ? ਨਸ਼ੇ ਦੀਆਂ ਗੋਲੀਆਂ ਖਾ ਕੇ ਨਾਲੀਆਂ ਵਿੱਚ ਡਿੱਗਣ ਵਾਲਿਆਂ, ਘੜੇ ਘੜੇ ਸ਼ਰਾਬ ਦੇ ਪੀਣ ਵਾਲਿਆਂ ਨੇ ਸਿੱਖੀ ਦੇ ਭੇਖ ਬਣਾਏ ਹੋਏ ਹਨ। ਕਹਾਵਤ ਹੈ ਕਿ ਘਰ ਦੇ ਜੰਮਿਆਂ ਦੇ ਕਿਹੜੇ ਦੰਦ ਗਿਣੀਦੇ ਆ, ਪਤਾ ਹੀ ਹੁੰਦਾ ਕਿ ਕਿੰਨੇ ਕੁ ਹਨ। ਹੁਣ ਉਹ ਪਿੰਡ ਸਾਹਮਣੇ ਪੂਰਨ ਗੁਰਸਿੱਖ ਹੋਣ ਦਾ ਦਾਅਵਾ ਕਿਵੇਂ ਕਰਨ? ਕੋਈ ਹੱਲ ਨਾ ਨਿਕਲਦਿਆਂ ਦੇਖ ਪਿੰਡ ਦੇ ਸਿਆਣੇ ਨੇ ਕਿਹਾ, ਚਲੋ ਪੁਰਾਣੀ ਕਮੇਟੀ ਰਹਿਣ ਦਿਓ। ਮੇਰਾ ਵਿਚਾਰ ਹੈ ਕਿ ਪੰਜਾਬ ਦੀਆਂ ਸਾਰੀਆਂ ਗੁਰਦੁਆਰਿਆਂ ਦੀਆਂ ਕਮੇਟੀਆਂ ਦੀ ਪੜਤਾਲ ਹੋਣੀ ਚਾਹੀਦੀ ਕਿ ਉਸ ਵਿੱਚ ਕਿੰਨੇ ਸ਼ਰਾਬ ਪੀਣ ਵਾਲੇ ਹਨ ਅਤੇ ਕਿੰਨੇ ਰਹਿਤ ਹਨ। ਇਹ ਖੋਜ ਬੜੀ ਦਿਲਚਸਪ ਹੋ ਸਕਦੀ ਹੈ। ਅਸੀਂ ਹਰ ਸਾਲ ਗੁਰੂ ਰਵਿਦਾਸ ਜੀ ਦੇ ਜਨਮ ਪੁਰਬ ਤੇ ਕਾਂਸ਼ੀ ਬਨਾਰਸ ਭਾਵ ਵਾਰਾਣਸੀ 3-4 ਰਾਤਾਂ ਨਾਟਕ ਕਰਨ ਜਾਂਦੇ ਹਾਂ। ਕਾਂਸ਼ੀ ਲੰਗਰ ਕਮੇਟੀ ਜਲੰਧਰ ਉੱਥੇ ਪਿਛਲੇ ਕਈ ਸਾਲਾਂ ਤੋਂ 4-5 ਦਿਨ ਚਾਹ ਪਕੌੜਿਆਂ ਦਾ ਲੰਗਰ ਲਾਉਂਦੀ ਹੈ। ਕਮੇਟੀ ਦੇ ਮੁੱਖ ਸੇਵਾਦਾਰ ਸੁਖਵਿੰਦਰ ਕਜਲਾ ਜੀ ਨੇ ਸਾਨੂੰ ਕਿਹਾ ਕਿ ਅਸੀਂ ਉੱਥੇ ਦਿਨ ਚਾਹ ਪਕੌੜਿਆਂ ਦਾ ਲੰਗਰ ਲਾਵਾਂਗੇ, ਤੁਸੀਂ ਰਾਤ ਨੂੰ ਨਾਟਕਾਂ ਦਾ ਲੰਗਰ ਲਾ ਦਿਓ। ਖੈਰ, ਅਸੀਂ ਪਿਛਲੇ 3 ਸਾਲਾਂ ਤੋਂ ਉੱਥੇ ਜਾ ਰਹੇ ਹਾਂ। ਮੈਂ ਉੱਥੇ ਦੇਖਿਆ ਕਿ ਕਈ ਬੰਦੇ ਸ਼ਰਾਬ ਪੀ ਕੇ ਘੁੰਮਦੇ ਹਨ। ਮੈਂ ਸੋਚਿਆ ਕਿ ਮੈਨੂੰ ਭੁਲੇਖਾ ਲੱਗਦਾ। ਮੈਂ ਕਜਲਾ ਜੀ ਨੂੰ ਪੁੱਛਿਆ, ਉਸਨੇ ਕਿਹਾ, ਮਾਸਟਰ ਜੀ, ਬਹੁਤੇ ਲੋਕ ਇੱਥੇ ਆ ਕੇ ਵੀ ਸ਼ਰਾਬ ਪੀਣੋਂ ਨਹੀਂ ਹਟਦੇ। ਮੈਂ ਰਾਤ ਨੂੰ ਸਟੇਜ ਤੇ ਸ਼ਰਾਬੀਆਂ ਨੂੰ ਕਿਹਾ ਕਿ ਤੁਸੀਂ ਜਿਸ ਗੁਰੂ ਦੀ ਪਵਿੱਤਰ ਜਨਮ ਭੂਮੀ ਤੇ ਨਤਮਸਤਕ ਹੋਣ ਆਏ ਹੋ, ਉਸ ਗੁਰੂ ਨੇ ਤੁਹਾਨੂੰ ਕਿਹਾ ਹੋਇਆ ਕਿ ਸ਼ਰਾਬ ਗੰਗਾ ਜਲ ਨਾਲ ਵੀ ਬਣੀ ਹੋਵੇ ਤਾਂ ਵੀ ਉਹ ਪੀਣੀ ਨਹੀਂ।
ਅਗਰ ਤੁਸੀਂ ਇੱਥੇ ਆ ਕੇ ਵੀ ਸ਼ਰਮ ਨਹੀਂ ਮੰਨਦੇ, ਤਾਂ ਤੁਸੀਂ ਪੰਜਾਬ ਜਾ ਕੇ ਕੀ ਸ਼ਰਮ ਮੰਨੋਗੇ? ਇੱਕ ਅੰਬੇਡਕਰੀ ਦੀ ਭੈਣ ਦੇ ਵਿਆਹ ਤੇ ਅਸੀਂ ਚਲੇ ਗਏ ਤਾਂ ਉੱਥੇ ਬਹੁਤੇ ਅੰਬੇਡਕਰੀ ਕੁੱਕੜਾਂ ਦੀਆਂ ਲੱਤਾਂ ਚੱਬਦੇ ਅਤੇ ਸ਼ਰਾਬ ਦੇ ਹਮਾਮ ਵਿੱਚ ਚੁੱਭੀਆਂ ਲਾਉਂਦੇ ਦੇਖੇ। ਮਿਸ਼ਨਰੀ ਗਾਇਕਾਂ ਦੀ ਮੇਜ਼ ਤੇ ਗਏ ਤਾਂ ਉੱਥੇ ਵੀ ਸੋਮ ਰਸ ਵਰਤਾਇਆ ਜਾ ਰਿਹਾ ਸੀ। ਉਹ ਸਾਨੂੰ ਵੀ ਸੁਲ੍ਹਾ ਮਾਰੀ ਜਾਣ। ਅਸੀਂ ਕਿਹਾ, ਜਦੋਂ ਤਥਾਗਤ ਬੁੱਧ ਜੀ ਨੇ ਸਾਨੂੰ ਕਿਹਾ ਕਿ ਨਸ਼ਾ ਨਹੀਂ ਕਰਨਾ, ਗੁਰੂ ਰਵਿਦਾਸ ਜੀ ਨੇ ਸਾਨੂੰ ਕਿਹਾ ਕਿ ਨਸ਼ਾ ਨਹੀਂ ਕਰਨਾ, ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਨਸ਼ਾ ਨਹੀਂ ਕਰਨਾ, ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਨੂੰ ਕਿਹਾ ਕਿ ਨਸ਼ਾ ਨਹੀਂ ਕਰਨਾ, ਤਾਂ ਭਲਾ ਦੱਸੋ ਕਿ ਅਸੀਂ ਇਹ ਨਸ਼ਾ ਕਿਵੇਂ ਕਰ ਸਕਦੇ ਹਾਂ? ਉਹ ਸਾਡੇ ਵੱਲ ਹੋਰ ਹੀ ਤਰ੍ਹਾਂ ਦੇਖਣ, ਕਿਉਂਕਿ ਅਸੀਂ ਉਹਨਾਂ ਦੇ ਰੰਗ ਵਿੱਚ ਭੰਗ ਪਾ ਦਿੱਤੀ ਸੀ। ਅਸੀਂ ਇੱਕ ਵਾਰ ਰਾਤ ਨੂੰ ਇੱਕ ਪਿੰਡ ਵਿੱਚ ਕਾਮਰੇਡਾਂ ਦੀ ਸਟੇਜ ਤੇ ਨਾਟਕ ਕਰਨ ਗਏ। ਉੱਥੇ ਪ੍ਰਬੰਧਕ ਵੀ ਸ਼ਰਾਬ ਪੀਤੀ ਫਿਰਨ ਤੇ ਇੱਕ ਲੀਡਰ ਦੇ ਮੂੰਹ ਵਿੱਚੋਂ ਵੀ ਸ਼ਰਾਬ ਦੀ ਹਵਾੜ ਆਵੇ। ਕਲਾਕਾਰ ਕਹਿੰਦੇ, ਇੱਥੇ ਤਾਂ ਹਰ ਕੋਈ ਪੀਤੀ ਫਿਰਦਾ। ਮੈਂ ਕਿਹਾ, ਬੱਚਿਓ, ਆਪਾਂ ਇੱਥੇ ਆਪਣਾ ਫਰਜ਼ ਨਿਭਾਉਣਾ, ਆਪਣੀ ਗੱਲ ਕਹਿ ਕੇ ਆਪਾਂ ਚਲੇ ਜਾਣਾ। ਇਹ ਇੱਕ ਪੱਕੀ ਗੱਲ ਹੈ ਕਿ ਨਸ਼ਈ ਲੋਕ ਕਦੇ ਇਨਕਲਾਬ ਨਹੀਂ ਲਿਆ ਸਕਦੇ। ਸਾਡਾ ਸਮਾਜ ਕਿਸੇ ਹੋਰ ਦਾ ਤਾਂ ਯਕੀਨ ਕਰ ਲੈਂਦਾ ਹੈ, ਪਰ ਸ਼ਰਾਬੀ ਦੀ ਗੱਲ ਦਾ ਯਕੀਨ ਨਹੀਂ ਕਰਦਾ। ਕਿਸੇ ਵੀ ਸ਼ਰਾਬੀ ਨੂੰ ਸਵੇਰ ਨੂੰ ਪੁੱਛ ਲਵੋ ਕਿ ਤੂੰ ਰਾਤੀਂ ਆਹ ਗੱਲਾਂ ਕਿਉਂ ਕਰਦਾ ਸੀ, ਉਹ ਇਹੋ ਕਹੇਗਾ ਕਿ ਰਾਤ ਖਾਧੀ ਪੀਤੀ 'ਚ ਕਹਿ ਹੋ ਗਿਆ ਹੋਵੇਗਾ, ਚਲੋ ਛੱਡੋ, ਰਾਤ ਗਈ ਬਾਤ ਗਈ। ਇੱਕ ਸਾਡਾ ਹੀ ਕਲਾਕਾਰ, ਅਸੀਂ, ਮੈਂ ਤੇ ਮੱਖਣ ਕ੍ਰਾਂਤੀ, ਇੱਕ ਸ਼ਾਮ ਉਹਦੇ ਘਰ ਗਏ। ਉਹ ਤਾਂ ਘਰ ਹੈ ਹੀ ਨਹੀਂ ਸੀ। ਅਸੀਂ ਉਸ ਦੀ ਵੱਡੀ ਭਰਜਾਈ ਨੂੰ ਪੁੱਛਿਆ ਕਿ ਉਹ ਕਿੱਥੇ ਗਿਆ ਹੈ ਤੇ ਉਸਨੇ ਕਦੋਂ ਘਰ ਆਉਣਾ। ਉਹਦੀ ਭਰਜਾਈ ਨੇ ਕਿਹਾ, ਸ਼ਰਾਬ ਦੇ ਠੇਕੇ ਗਿਆ ਹੋਣਾ, ਥੋੜ੍ਹਾ ਚਿਰ ਰੁਕੋ, ਬਸ ਉਸਨੇ ਲੁੜਕਦਿਆਂ ਆ ਜਾਣਾ। ਅਸੀਂ ਦੋਨੋਂ ਬੜੇ ਹੈਰਾਨ ਪਰੇਸ਼ਾਨ। ਸੱਚੀ ਕੁਝ ਸਮੇਂ ਬਾਅਦ ਉਹ ਲੁੜਕਦਾ ਆਇਆ। ਅਸੀਂ ਉਸ ਨੂੰ ਪੁੱਛਿਆ, ਇਹ ਕੀ, ਤੂੰ ਸ਼ਰਾਬ ਪੀਤੀ ਫਿਰਦਾ, ਤੈਨੂੰ ਨਹੀਂ ਪਤਾ ਕਿ ਸ਼ਰਾਬ ਪੀਣ ਵਾਲਾ Pargati Kala Kender ਦਾ ਮੈਂਬਰ ਨਹੀਂ ਹੋ ਸਕਦਾ? ਉਹ ਕਹਿੰਦਾ, ਮੈਂ ਤਾਂ ਉਦੋਂ ਦਾ ਹੀ ਪੀਂਦਾ ਜਦੋਂ ਦਾ ਟੀਮ ਵਿੱਚ ਆਇਆ ਸੀ। ਅਸੀਂ ਉਸ ਨੂੰ ਟੀਮ ਵਿੱਚੋਂ ਕੱਢ ਦਿੱਤਾ। ਉਹ ਸਾਡੀ ਵਿਰੋਧੀ ਨਾਟਕ ਟੀਮ ਵਿੱਚ ਚਲੇ ਗਿਆ ਤੇ ਉੱਥੇ ਹੁਣ ਇਨਕਲਾਬ ਲਿਆਉਂਦਾ ਫਿਰਦਾ। ਸ਼ਰਾਬੀਆਂ ਦੀਆਂ ਤਾਂ ਅਮੁੱਕ ਕਹਾਣੀਆਂ, ਪਰ ਹੁਣ ਮੈਂ ਆਖਰੀ ਗੱਲ ਕਹਿ ਕੇ ਆਪਣਾ ਇਹ ਲੇਖ ਸਮਾਪਤ ਕਰਾਂਗਾ। ਇੱਕ ਵਾਰ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਪਰਿਵਾਰ ਸਮੇਤ ਗਏ। ਜਦੋਂ ਦਰਸ਼ਨ ਕਰਕੇ ਬਾਹਰ ਆਏ, ਉੱਥੇ ਸਤੀ ਮੰਦਰ ਦੇ ਸਾਹਮਣੇ ਅਤੇ ਜਲ ਦੀ ਛਬੀਲ ਦੇ ਵੀ ਸਾਹਮਣੇ ਇੱਕ ਚੌਕ ਹੈ। ਉੱਥੇ ਕੁਝ ਸਿੱਖ ਸਾਥੀ ਟੇਬਲ ਕੁਰਸੀਆਂ ਡਾਹ ਕੇ ਬੈਠੇ ਸਨ।
ਆਲੇ ਦੁਆਲੇ ਉਹਨਾਂ ਦੇ ਬੰਦੇ ਔਰਤਾਂ ਦਾ ਝੁਰਮਟ ਲੱਗਾ ਸੀ। ਮੈਂ ਇੱਕ ਵਿਅਕਤੀ ਨੂੰ ਪੁੱਛਿਆ ਕਿ ਇੱਥੇ ਕੀ ਹੋ ਰਿਹਾ? ਉਸ ਨੇ ਕਿਹਾ ਕਿ ਇੱਥੇ ਰਜਿਸਟਰ ਉੱਤੇ ਸਾਈਨ ਭਾਵ ਦਸਤਖਤ ਹੋ ਰਹੇ ਹਨ। ਮੈਂ ਦੁਬਾਰਾ ਸਵਾਲ ਕੀਤਾ ਕਿ ਕਾਹਦੇ ਲਈ? ਉਸ ਨੇ ਕਿਹਾ, ਇਸ ਲਈ ਸਾਈਨ ਹੋ ਰਹੇ ਹਨ ਕਿ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲੇ। ਉਸ ਨੇ ਮੈਨੂੰ ਵੀ ਦਸਤਖਤ ਕਰਨ ਲਈ ਕਿਹਾ, ਮੈਂ ਨਾ ਕਰ ਦਿੱਤੀ। ਉਸ ਨੇ ਮੈਨੂੰ ਸਵਾਲ ਕੀਤਾ ਕਿ ਤੂੰ ਨਹੀਂ ਚਾਹੁੰਦਾ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲੇ? ਮੈਂ ਉਸ ਨੂੰ ਕਿਹਾ ਕਿ ਤੁਸੀਂ ਇੱਕ ਸ਼ਹਿਰ ਨੂੰ ਹੀ ਪਵਿੱਤਰ ਦੇਖਣਾ ਚਾਹੁੰਦੇ ਹੋ। ਮੈਂ ਇਹ ਸੋਚ ਤਾਂ ਖੂਹ ਦੇ ਡੱਡੂ ਦੀ ਸੋਚ ਹੈ। ਮੈਂ ਤਾਂ ਚਾਹੁੰਦਾ ਕਿ ਇਸ ਪੂਰੀ ਧਰਤੀ ਮਾਂ ਨੂੰ ਪਵਿੱਤਰ ਧਰਤੀ ਹੋਣ ਦਾ ਦਰਜਾ ਮਿਲੇ। ਪਤਾ ਨਹੀਂ ਉਸ ਨੂੰ ਮੇਰੀ ਗੱਲ ਚੰਗੀ ਲੱਗੀ ਕਿ ਨਹੀਂ। ਗੁਜਰਾਤੀਆਂ ਨੇ ਸ਼ਰਾਬਬੰਦੀ ਕਰ ਲਈ, ਬਿਹਾਰੀਆਂ ਨੇ ਸ਼ਰਾਬਬੰਦੀ ਕਰ ਲਈ। ਇੱਕ ਸ਼ਹਿਰ ਨੂੰ ਪਵਿੱਤਰ ਦੇਖਣ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਧਰਤੀ ਮਾਂ ਨੂੰ ਪਵਿੱਤਰ ਕਰਨ ਦੀ ਸ਼ੁਰੂਆਤ ਕਿਉਂ ਨਾ ਪੰਜਾਬ ਵਿੱਚ ਸ਼ਰਾਬਬੰਦੀ ਕਰਕੇ ਹੀ ਕਰ ਲਈਏ। ਸ਼ਰਾਬਬੰਦੀ, ਅਸਲੀ ਸ਼ਰਾਬ ਦੀ ਵੀ ਤੇ ਨਕਲੀ ਸ਼ਰਾਬ ਦੀ ਵੀ, ਇੱਕ ਨਹੀਂ ਦੋਨੋਂ ਹੀ। ਧੰਨਵਾਦ।